ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. ਸ਼੍ਰੀ ਬ੍ਰਾਹਮਣ ਸਭਾ ਧੂਰੀ ਵੱਲੋਂ ਭਗਵਾਨ ਸ਼੍ਰੀ ਪਰਸ਼ੂਰਾਮ ਜੈਯੰਤੀ ਉਤਸਵ ਪੰਚਵਟੀ ਮੰਦਿਰ, ਆਸ਼ਰਮ ਬਰੜਵਾਲ ਰੋਡ, ਧੂਰੀ ਵਿਖੇ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਉਨੱਤੀ ਅਪ੍ਰੈਲ ਝੰਡੇ ਦੀ ਰਸਮ ਅਦਾ ਕੀਤੀ ਅਤੇ ਪੂਜਾ ਅਰਚਨਾ ਕਰਨ ਉਪਰੰਤ ਸ਼੍ਰੀ ਰਮਾਇਣ ਜੀ ਦੇ ਪਾਠ ਪ੍ਰਕਾਸ਼ ਕਰਵਾਏ ਗਏ। ਦੂਸਰੇ ਦਿਨ ਤੀਹ ਅਪ੍ਰੈਲ ਨੂੰ ਅਭਿਸ਼ੇਕ, ਹਵਨ ਅਤੇ ਸ਼੍ਰੀ ਰਮਾਇਣ ਪਾਠ ਜੀ ਦੇ ਭੋਗ ਪਾਏ ਗਏ। ਉਸ ਉਪਰੰਤ ਭੰਡਾਰਾ ਅਤੁੱਟ ਵਰਤਾਇਆ ਗਿਆ। ਆਓ ਦੇਖਦੇ ਹਾਂ ਡੀਡੀਐਸ ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
जब नाम सुनावे, नासै रोग हरै सब पीरा, जपत निरंतर हनुमत बीरा। संकट ते हनुमान कर सिद्ध जगत उजियारा। साधु संत के तुम रखवारे, असुर निकंदन राम दुलारे। अष्ट सिद्धि नव निधि के दाता, असबर दीन जान।
हृदय बसो सुर भूप, सियावर राम जय जय राम, मेरे प्रभु राम जय जय राम, करो कल्याण सीता राम। सब दीन दीन हित तुम समान रघुवीर, अस विचार रघुवंश मुनि हरहु संभव धीर। आवे नार प्यार जग लोभी।
बोलिए भगवान परशुराम महाराज की।
प्राप्ते तु रामायण वृत्तांत विख्यात, राम शांत शांत भाषा मध्य चकार तुलसीदास तथा मानसम। पुण्यं पाप हरं सदा शंकरं विज्ञान भक्ति फलं माया। आरती श्री रामायण की, कीरत कलित ललित सिय की, कल मल हरण विषय रस पीकी, सुभग सिंगार मुक्ति जुगति की, दानल रोग भव।
ਤੁਹਾਡੇ ਨਾਲ ਸਾਰੇ ਜਿਹੜੇ ਬੈਠੇ ਆ, ਬ੍ਰਾਹਮਣ ਸਭਾ ਦੇ ਅਹੁਦੇਦਾਰ ਵੀ ਖੜੇ ਆ, ਕਿ ਆਪਾਂ ਕੋਸ਼ਿਸ਼ ਕਰਿਆ ਕਰੀਏ ਜਿੰਨਾ ਹੋ ਸਕੇ ਆਪਣੇ ਸਮਾਜ ਲਈ ਕੰਮ ਕਰੀਏ, ਜਿੰਨਾ ਹੋ ਸਕੇ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਈਏ, ਕਿਉਂਕਿ ਆਪਣੇ ਸਮਾਜ ਵਿੱਚ ਵੀ ਕਈ ਇੱਦਾਂ ਦੇ ਵਿਅਕਤੀ ਹਨ ਜਿਹੜੇ ਬਹੁਤ ਲੋੜਵੰਦ ਹਨ, ਪਰ ਉਹ ਕਿਸੇ ਕੋਲੇ ਜਾ ਕੇ ਕੁਝ ਮੰਗ ਨਹੀਂ ਸਕਦੇ। ਇਸ ਲਈ ਮੇਰੀ ਬੇਨਤੀ ਹੈ ਕਿ ਜਿੰਨੇ ਕੁ ਲੋਕ ਹੈ, ਆਪਾਂ ਸਾਰੇ ਰਲ ਕੇ ਇਸ ਮੰਦਰ ਨੂੰ ਹੋਰ ਅੱਗੇ ਲੈ ਕੇ ਜਾਈਏ। ਔਰ ਕੁਲੀ ਸਾਹਿਬ, ਕੁਲੀ ਸਾਹਿਬ, ਚੇਅਰਮੈਨ ਸਾਹਿਬ ਨੂੰ ਬੁਲਾਇਓ।
ਚੇਅਰਮੈਨ ਸਾਹਿਬ, ਆਪਾਂ ਇੱਕ ਮਿੰਟ ਹੋਰ, ਦੋ ਮਿੰਟ।
ਦੋ ਮਿੰਟ ਜੀ, ਦੋ ਮਿੰਟ।
ਮੈਂ ਸਮੁੱਚੇ ਹੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਬੇਨਤੀ ਵੀ ਕਰਦਾ ਕਿ ਭਗਵਾਨ ਜੀ ਦੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲੀਏ, ਕਿਉਂਕਿ ਜੋ ਵੀ ਦੇਵੀ ਦੇਵਤਾ, ਗੁਰੂ, ਪੀਰ, ਪੈਗੰਬਰ ਇਸ ਦੁਨੀਆ ਤੇ ਆਏ, ਉਹਨਾਂ ਨੇ ਜ਼ੁਲਮ ਦਾ ਨਾਸ਼ ਕੀਤਾ ਤੇ ਮਨੁੱਖਤਾ ਨੂੰ ਚੰਗੇ ਕਰਮ, ਸਮਾਜ ਦੀ ਸੇਵਾ ਕਰਨ ਦਾ ਉਪਦੇਸ਼ ਦਿੱਤਾ। ਭਾਰਤ ਇੱਕ ਰਿਸ਼ੀ ਮੁਨੀਆਂ ਦਾ ਦੇਸ਼ ਹੈ, ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਵਸਦੇ ਨੇ। ਪਰ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਜਿਵੇਂ ਸਾਨੂੰ ਗੁਰੂ ਸਾਹਿਬ ਦਾ ਉਪਦੇਸ਼ ਹੈ ਕਿ ਮਾਨਸ ਕੀ ਜਾਤ ਸਭ ਏਕੈ ਪਹਿਚਾਨ। ਭਾਵੇਂ ਅਸੀਂ ਵੱਖ-ਵੱਖ ਧਰਮਾਂ ਦੇ ਵਿੱਚ ਵੰਡੇ ਹਾਂ, ਪਰ ਸਾਧ ਸੰਗਤ ਜੀ, ਅਸੀਂ ਇੱਕ ਉਹ ਪਰਮਾਤਮਾ ਅੱਲਾ ਵਾਹਿਗੁਰੂ ਰੱਬ ਦੀ ਜ਼ਾਤ ਹਾਂ, ਅਸੀਂ ਉਹਦੇ ਬੱਚੇ ਹਾਂ। ਭਾਵੇਂ ਜਦੋਂ ਅਸੀਂ ਸਾਰੇ ਗੱਲ ਕਰਦੇ ਕਿ ਪਰਮਾਤਮਾ ਇੱਕ ਹੈ, ਜੇ ਪਰਮਾਤਮਾ ਇੱਕ ਹੈ ਤਾਂ ਮਨੁੱਖ ਦੀ ਜਾਤ ਵੀ ਇੱਕ ਹੈ। ਮੇਰਾ ਕਿਉਂਕਿ ਕੋਈ ਵੀ ਧਰਮ ਜੋੜਦਾ ਤੋੜਦਾ ਨਹੀਂ। ਜਿੰਨੇ ਵੀ ਰਿਸ਼ੀ ਮੁਨੀ ਇਸ ਧਰਤੀ ਤੇ ਆਏ ਨੇ, ਉਹ ਸਾਨੂੰ ਸਾਂਝੀ ਵਾਲਤਾ ਦਾ ਉਪਦੇਸ਼ ਦੇ ਕੇ ਗਏ। ਭਾਈਚਾਰਕ ਸਾਂਝ ਬਣਾਉਣ ਦੀ ਲੋੜ ਹੈ। ਸੋ ਮੈਂ ਮੈਨੂੰ ਮੇਰੇ ਛੋਟੇ ਵੀਰ ਨੇ ਕੁਛ ਇੱਥੇ ਜੋ ਧਰਮਸ਼ਾਲਾ ਦੀ ਕੰਮ ਬਾਰੇ ਕੋਈ ਗੱਲ ਕੀਤੀ ਹੈ, ਬਿਲਕੁਲ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਹਾਡਾ ਇਹ ਪੂਰਾ ਕਰਾ ਕੇ ਦਿੱਤਾ ਦਿੱਤਾ ਜਾਊਗਾ ਕੰਮ। ਇਹ ਮੇਰੀ ਜ਼ਿੰਮੇਵਾਰੀ ਹੈ।
ਬੋਲੀਏ ਭਗਵਾਨ ਪਰਸ਼ੁਰਾਮ ਜੈਯੰਤੀ ਕੀ ਜੈ।
ਔਰ ਜੋ ਇੱਥੋਂ ਕਮੇਟੀ ਵੱਲੋਂ ਡਿਮਾਂਡ ਚਾਰਟ ਦਿੱਤਾ ਜਾ ਰਿਹਾ, ਮੈਂ ਪੂਰੀ ਕੋਸ਼ਿਸ਼ ਕਰੂੰਗਾ। ਸਰਦਾਰ ਗੁਰਮੇਲ ਸਿੰਘ ਜੀ ਜੋ ਇੱਥੋਂ ਚੇਅਰਮੈਨ ਨੇ ਜ਼ਿਲ੍ਹਾ ਯੋਜਨਾ ਬੋਰਡ ਦੇ, ਉਹਨਾਂ ਵੱਲੋਂ ਜੋ ਵੀ ਕੋਈ ਡਿਮਾਂਡ ਪੂਰੀ ਹੁੰਦੀ ਹੋਣੀ ਹੈ, ਜਾਂ ਪੈਸੇ ਦੀ ਹੋਵੇ ਜਾਂ ਕੋਈ ਹੋਰ ਹੋਵੇ, ਤਾਂ ਪੂਰੀ ਕੋਸ਼ਿਸ਼ ਕਰਾਂਗੇ ਉਹ ਡਿਮਾਂਡ ਉਹਨਾਂ ਤੱਕ ਪਹੁੰਚਾਵਾਂ। ਮੈਂ ਉਹਨਾਂ ਨਾਲ ਸਵੇਰੇ ਗੱਲ ਕਰੀ ਸੀਗੀ, ਉਹਨਾਂ ਦੇ ਕੋਈ ਪਿੱਠ ਤੇ ਦਰਦ ਹੋ ਰਿਹਾ ਸੀ, ਉਹਨਾਂ ਕੋਈ ਟੀਕਾ ਲਵਾਇਆ ਸੀ, ਇਸ ਕਾਰਨ ਤੋਂ ਨਹੀਂ ਆ ਸਕੇ। ਉਹਨਾਂ ਵੱਲੋਂ ਮੈਂ ਵੀ ਮੈਂ ਤੁਹਾਨੂੰ।
ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਔਰ ਜੋ ਵੀ ਕੋਈ ਡਿਮਾਂਡ ਹੈ, ਉਹ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਪਰਸ਼ੂਰਾਮ ਜੀ।
ਪਰਸ਼ੂਰਾਮ ਦੀ ਜਯੰਤੀ ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਬੜੀ ਧੂਮਧਾਮ ਨਾਲ ਧੂਰੀ 'ਚ ਹਰ ਸਾਲ ਦੀ ਤਰ੍ਹਾਂ ਐਤਕੀ ਮਨਾਈ ਜਾ ਰਹੀ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਦੀ ਵਧਾਈ ਦਿੰਦਾ ਔਰ ਮੈਂ ਪਰਮਾਤਮਾ ਅੱਗੇ, ਵਿਸ਼ਨੂੰ ਭਗਵਾਨ ਜੀ ਦੇ ਇਹੀ ਬੇਨਤੀ ਕਰੂੰ ਵੀ ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਅਗਲੇ ਪ੍ਰੋਗਰਾਮ ਕਰਦੇ ਰਹੀਏ। ਮੈਂ ਪਿਛਲੀ ਜਯੰਤੀ ਤੇ ਵੀ ਆਇਆ ਸੀ, ਇਸ ਤੇ ਵੀ ਆਇਆ ਔਰ ਕੋਸ਼ਿਸ਼ ਕਰਾਂਗੇ ਪੂਰੇ ਸ਼ਹਿਰ ਦੇ। ਮੈਂ ਦੁਬਾਰਾ ਦੁਬਾਰਾ ਫੇਰ ਵਧਾਈ ਦਿੰਦਾ ਸਾਰੇ ਸ਼ਹਿਰ ਵਾਸੀਆਂ ਦਾ ਜਿਹੜੇ ਇੱਥੇ ਪਹੁੰਚ ਕੇ ਜਯੰਤੀ ਨੂੰ ਮਨਾਉਂਦੇ ਨੇ। ਧੰਨਵਾਦ।
ਮੋਹਨ ਲਾਲ, ਕਾਰਜਕਾਰੀ ਪ੍ਰਧਾਨ।
ਸਰ
ਅੱਜ ਬਹੁਤ ਹੀ ਉਤਸ਼ਾਹ ਨਾਲ ਪਰਸ਼ੁਰਾਮ ਜਯੰਤੀ ਅਕਸ਼ੈ ਤਿਥੀ ਵਾਲੇ ਦਿਨ ਮਨਾਈ ਜਾ ਰਹੀ ਹੈ ਪੰਚਵਟੀ ਮੰਦਿਰ ਦੇ ਵਿੱਚ, ਵਰਲਡ ਰੋਡ ਤੇ। ਇਹਦੇ 'ਚ ਅੱਜ ਸਾਰੀ ਜਿਹੜੀ ਬ੍ਰਾਹਮਣ ਸੰਗਤ ਹੈ, ਉਹ ਅੱਜ ਇਕੱਠੇ ਹੋਏ ਨੇ। ਬਹੁਤ ਵਿਦਵਾਨ ਪੰਡਤਾਂ ਨੇ ਆ ਕੇ ਹਵਨ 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 ਕਰਵਾਇਆ ਤੇ ਹਵਨ ਕਰਵਾਇਆ। ਰਮਾਇਣ ਦਾ ਪਾ- ਪਾਠ ਹੈ ਆਰੰਭ ਕੀਤਾ ਸੀ ਕੱਲ੍ਹ ਤੇ ਅੱਜ ਉਹਦਾ ਭੋਗ ਪੈਣਾ ਹੈ। ਤੇ ਸਾਰਿਆਂ ਨੂੰ ਇੱਥੇ ਮਤਲਬ ਅ, ਭਗਵਾਨ ਪਰਸ਼ੁਰਾਮ ਜੀ ਦਾ ਆਸ਼ੀਰਵਾਦ ਲੈਣ ਲਈ ਸੱਦਾ ਪੱਤਰ ਦਿੱਤਾ ਗਿਆ ਸੀ, ਜਿਹੜੀ ਬਹੁਤ ਹੁੰਮ ਹੁਮਾ ਕੇ ਸਾਰੀ ਸੰਗਤ ਪਹੁੰਚੀ ਹੈ ਤੇ ਸਾਰਿਆਂ ਨੂੰ ਭਗਵਾਨ ਪਰਸ਼ੁਰਾਮ ਦੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਆਸ਼ੀਰਵਾਦ।
ਆਜੋ ਵੀਰ ਜੀ।
ਹਾਂਜੀ ਪ੍ਰਧਾਨ ਜੀ, ਅੱਜ ਭਗਵਾਨ ਸ਼ਿਵ ਭਗਵਾਨ ਪਰਸ਼ੂਰਾਮ ਜਯੰਤੀ ਅੱਜ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਭਗਵਾਨ ਪਰਸ਼ੂਰਾਮ ਜੀ ਮਹਾਰਾਜ ਦਾ ਹਰ ਸਾਲ ਛੇਵੇਂ ਵਿਸ਼ਨੂੰ ਦੇ ਅਵਤਾਰ ਨੇ, ਇਹਨਾਂ ਦਿਨ ਮਨਾਇਆ ਜਾਂਦਾ ਹੈ ਅਕਸ਼ੈ ਤਿਥੀ। ਅੱਜ ਅਕਸ਼ੈ ਤਿਥੀ ਹੈ। ਬੜੀ ਧੂਮਧਾਮ ਨਾਲ ਕੱਲ੍ਹ ਸਾਡੀ ਰਮਾਇਣ ਆਰੰਭ ਹੋਈ ਸੀਗੀ ਤੇ ਅੱਜ ਉਹਨਾਂ ਦਾ ਅਭਿਸ਼ੇਕ ਕਰਕੇ, ਪਾਠ ਪੂਜਾ ਕਰਕੇ, ਭੰਡਾਰਾ ਕਰਕੇ, ਆਰਤੀ ਹੋ ਕੇ ਤੇ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਜਾਊਗਾ ਭਗਵਾਨ ਪਰਸ਼ੂਰਾਮ ਜੀ ਦਾ।
ਤੇ ਸ਼ਹਿਰ ਨਿਵਾਸੀਆਂ ਨੂੰ ਕੀ?
ਸ਼ਹਿਰ ਵਾਸੀਆਂ ਨੂੰ, ਸਾਰੇ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ ਵੀ ਆਲੇ ਦੁਆਲੇ ਦੇ ਸਾਡੇ ਬ੍ਰਾਹਮਣ ਸਭਾ, ਸਾਰੇ ਕਿੰਨੇ ਵੀ ਨੇ, ਸਾਰਿਆਂ ਨੂੰ ਬੇਨਤੀ ਕੀਤੀ ਹੋਈ ਹੈ ਵੀ ਇੱਥੇ ਪਹੁੰਚੋ, ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਹਾਜ਼ਰੀ ਦਿਓ ਤੇ ਉਹਨਾਂ ਦਾ ਆਸ਼ੀਰਵਾਦ।